ਇੱਕ ਵੱਡੀ ਖੁਸ਼ਖਬਰੀ ਆ ਰਹੀ ਸੀ ਜੀ ਵੀ ਡਿਪਟੀ CM Aman Arora ਬਣਨ ਜਾ ਰਹੇ ਨੇ ਜੀ, ਸਾਨੂੰ ਵੀ ਬੜੀ ਖੁਸ਼ੀ ਹੋਈ। ਇਹ ਕਿੱਥੇ ਰਹਿ ਗਿਆ ਜੀ ਕੰਮ, ਥੋੜਾ ਜਿਹਾ ਰਿਹਾ ਹੋਇਆ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਇਹਨੂੰ ਖੁਸ਼ੀ ਦੀ ਖਬਰ ਦੇ ਰੂਪ ਚ ਦੇਖਦੇ ਹੋ, ਪਰ ਇਹ ਮੈਨੂੰ ਛੱਡ ਕੇ ਮੈਨੂੰ ਲੱਗਦਾ ਬਾਕੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੀਗਾ। ਮੇਰੀ ਬੇਨਤੀ ਇਹ ਹੈ, ਮੇਰੀ ਆਪਦੀ ਨੇਚਰ ਹੈ, ਮੈਂ ਨਾ ਕਦੇ ਇਹੋ ਜਿਹੀ ਗੱਲ ਆਪਦੀ ਲੀਡਰਸ਼ਿਪ ਨਾਲ ਨਾ ਕਦੇ ਕਹੀ ਹੈ, ਨਾ ਕਹਿਣੀ ਹੈ, ਨਾ ਮੰਗੀ ਹੈ, ਨਾ ਮੰਗਣੀ ਹੈ। ਹਾਂ, ਇਹ ਠੀਕ ਹੈ ਵੀ ਜੋ ਲੋਕਾਂ ਨੇ ਡਿਊਟੀ ਲਾਈ ਹੈ, ਜੋ ਪਾਰਟੀ ਨੇ, ਜੋ ਸਰਕਾਰ ਨੇ ਡਿਊਟੀ ਲਾਈ, ਉਹਨੂੰ 100% ਇਮਾਨਦਾਰੀ, ਵਫਾਦਾਰੀ, ਕਮਿਟਮੈਂਟ ਦੇ ਨਾਲ ਉਹ ਕਰੀ ਚੱਲੋ। ਸੋ ਇਹ ਤਾਂ ਮੈਂ ਤਾਂ ਇਸ ਗੱਲ ਨਾਲ ਹੀ ਬੜਾ ਸੈਟੀਸਫਾਈਡ ਹਾਂ ਜੇ ਪ੍ਰਮਾਤਮਾ 3 ਕਰੋੜ ਦੀ ਪੋਪੂਲੇਸ਼ਨ ਹੈ ਪੰਜਾਬ 'ਚ, 3 ਕਰੋੜਾਂ 'ਚ 117 ਚ ਆ ਗਏ ਤੁਸੀਂ, 117 ਚੋਂ ਫੇਰ ਤੁਸੀਂ ਗਾਂਹ 16 ਚੋਂ ਆ ਜਾਓ, 16 ਚੋਂ ਫੇਰ ਤੁਸੀਂ ਦੂਜੇ ਤੀਜੇ ਨੰਬਰ ਤੇ ਆ ਜਾਓ। ਹੋਰ ਦੱਸੋ ਕੀ ਭਾਲਦੇ ਹੋ ਤੁਸੀਂ ਉਸ ਮਾਮਲੇ ਫੁੱਲ ਰਿਹਾ।
ਤੇ ਇੱਕ ਆਖਰੀ ਸ਼ਹਿਰ ਦੀਆਂ ਸੜਕਾਂ ਬਾਰੇ ਸਰ, ਸੜਕਾਂ ਬਹੁਤ ਬੁਰਾ ਹਾਲ ਹੈ ਜੀ, ਕਹਿ ਰਹੇ ਸੀ ਤੁਸੀਂ ਟੈਂਡਰ ਹੋ ਰਹੇ ਹਨ।
ਅਰੋੜਾ ਜੀ, ਨੈਕਸਟ ਹੁਣ ਹਾਂ, ਇਸ ਫੇਜ਼ ਦੇ ਵਿੱਚ ਟੈਂਡਰ ਹੈ ਜਿਹੜਾ ਹੁਣ, ਕਿਉਂਕਿ ਬਾਰਿਸ਼ਾਂ ਦੇ ਵਿੱਚ ਸੜਕਾਂ ਦਾ ਕੰਮ ਨਹੀਂ ਹੋ ਸਕਦਾ ਹੈਗਾ, ਉਹ ਐਸਟੀਮੇਟ ਵਗੈਰਾ ਸਾਰੇ ਲੱਗ ਗਏ ਤੇ ਹੁਣ ਇਸ ਤੋਂ ਬਾਅਦ ਮੇਬੀ ਮਹੀਨੇ ਡੇਢ ਮਹੀਨੇ ਦੇ ਵਿੱਚ ਉਹ ਵੀ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਸਰ, ਇੱਕ ਗੈਰ ਕਾਨੂੰਨੀ ਕਲੋਨੀਆਂ ਦਾ ਬਹੁਤ ਮੁੱਦਾ ਪਹਿਲਾਂ ਹੀ ਭਖਦਾ ਆ ਰਿਹਾ ਜੀ, 40 ਕਲੋਨੀਆਂ ਗੈਰ ਕਾਨੂੰਨੀ ਜੀ, ਹੁਣ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਜੀ, ਇੱਕ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੋਈ ਸੀ।
ਕਿੱਥੇ
ਇਹ ਤੁਹਾਡੀ ਸਰਕਾਰ ਤੋਂ ਪਹਿਲਾਂ ਦਾ ਇਹ ਚੱਲ ਰਿਹਾ ਜੀ। ਹੁਣ ਨਗਰ ਕੌਂਸਲ ਨੇ ਵਧੀਆ ਕਾਰਵਾਈ ਕੀਤੀ, ਕਬਜ਼ਾ ਲੈ ਲਿਆ, ਪਰ ਜਿੰਨਾ ਬੰਦਿਆਂ ਨੇ ਇਸ ਤਰ੍ਹਾਂ ਕਰਿਆ ਜੀ, ਉੱਥੇ ਕਬਜ਼ਾ ਕਰਿਆ, ਨਕਸ਼ੇ ਪਾਸ ਕੀਤੇ 2019 ਦੇ ਵਿੱਚ, ਅਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਹੈਗੀ। ਕਬਜ਼ਾ ਜ਼ਰੂਰ ਹੈ, ਪਰ ਇਹ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੈ।
ਜਿਹੜੇ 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 ਵੀ ਪ੍ਰਧਾਨ ਜੀਆਂ ਨੂੰ ਮੇਰੇ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨ ਨੇ, ਕਲੀਅਰ ਹਦਾਇਤਾਂ ਨੇ ਵੀ ਕਿਸੇ ਨੂੰ ਵੀ ਨਜਾਇਜ਼ ਉਸਾਰੀ ਇੱਕ ਇੱਟ ਵੀ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਪਰ ਇਹਦੇ ਨਾਲ ਨਾਲ ਜਿਹੜੇ ਵੀ ਅਧਿਕਾਰੀਆਂ ਨੇ ਉਸ ਸਮੇਂ ਪਾਸ ਕੀਤਾ ਜਾਂ ਜੋ ਜੋ ਉਹਨਾਂ ਨੂੰ ਫੇਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੀ ਸਾਰੀ ਰਿਪੋਰਟ ਬਣਾ ਕੇ ਨਾ ਜੀ ਇਮੀਡੀਏਟ ਐਕਸ਼ਨ ਜਿਹੜਾ ਉਹ ਲਿਆ ਜਾਊਗਾ।
ਤਾਂ ਹੋਰ ਵੀ ਰੈਵਨਿਊ ਵਧੇਗਾ ਜੇਕਰ ਇਹ ਸਾਰੇ ਕਲੋਨੀ ਦੀ ਜਾਂਚ ਹੋਵੇ ਜੀ। ਇਸ ਤਰ੍ਹਾਂ ਹੁਣ ਇੱਕ ਕਲੋਨੀ ਨਿਕਲੇ ਜੀ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ, ਹੋਰ ਵੀ ਇਹਨਾਂ ਨੇ ਰੈਵਨਿਊ ਦੇ ਇੰਨਾ ਉਹ ਕੀਤਾ ਨੁਕਸਾਨ ਜੀ, ਉਹਦੀ ਵੀ ਇਹ ਜਿਹੜੀਆਂ ਨਜਾਇਜ਼ ਕਲੋਨੀਆਂ,
ਹੋਰਾਂ ਵੀ ਕਰ ਲੈਂਦੇ।
ਨਹੀਂ, ਮੈਂ ਤਾਂ ਪੁੱਛਾਂ,
ਲੋਕ ਪਰੇਸ਼ਾਨ ਹੁੰਦੇ ਨੇ ਜੀ ਉੱਥੇ ਘਰ ਲੈ ਕੇ। ਹੁਣ ਤੁਸੀਂ ਇਹ ਦੱਸੋ ਜੀ, ਉੱਥੇ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੇ ਵਿੱਚ ਚਾਰ ਕੋਠੀਆਂ ਵਿੱਚ ਆ ਗਈਆਂ ਜੀ, ਉਹਨਾਂ ਦਾ ਕੀ ਕਸੂਰ ਹੈ ਜੀ? ਤੇ ਸਰਕਾਰੀ ਜ਼ਮੀਨ ਦੇ ਇਹ ਵਿੱਚ ਕੋਠੀ ਬਣ ਗਈ ਜੀ ਉਹਨਾਂ ਦੀ।
ਸਰਕਾਰੀ ਜ਼ਮੀਨ ਦੇ ਵਿੱਚ ਕੋਠੀਆਂ ਆ ਗਈ, ਉਹ ਨਕਸ਼ੇ ਦੇ ਉੱਪਰ ਬੇਸ ਤੇ ਉਹਨਾਂ ਨੇ ਕੀ ਕੀਤਾ?
ਹਾਂਜੀ, ਕੋਠੀਆਂ ਆ ਗਈਆਂ ਜੀ। ਹਾਂਜੀ, ਨਕਸ਼ਾ ਕਿਹਨੇ ਪਾਸ ਕੀਤੇ ਜੀ ਉਹ?
ਮੈਂ ਗੱਲ ਕਰ ਸਕਦਾ?
ਦੱਸੋ ਜੀ ਕੀ
ਚਾਰ ਕੋਠੀਆਂ ਨਹੀਂ, ਸਿਰਫ ਇੱਕ ਕੋਠੀ ਦਾ 6 ਫੁੱਟ ਹਿੱਸਾ ਵਿੱਚ ਆਇਆ।
ਜੀ ਜੀ
ਔਰ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਸਾਡੇ ਸਰਕਾਰ ਆਉਣ ਤੋਂ ਪਹਿਲਾਂ ਔਰ ਮੇਰੇ ਵੀ ਪ੍ਰਧਾਨ ਬਣਨ ਤੋਂ ਪਹਿਲਾਂ ਦੀ ਕਲੋਨੀ ਪਾਸ ਹੋਈ ਹੋਈ ਸੀ।
ਹਾਂਜੀ ਹਾਂਜੀ
ਹੁਣ ਅਸੀਂ ਵੈਰੀਫਾਈ ਕੀਤਾ ਤਾਂ ਨਾਲ ਦੇ ਨਾਲ ਉਹਨੂੰ ਢਾਹ ਦਿੱਤਾ ਔਰ ਉਹ ਕਬਜ਼ਾ ਆਪਣੇ ਹੱਥ 'ਚ ਲੈ ਲਿਆ ਜੀ। ਤੇ ਨੈਕਸਟ ਜਿਹੜਾ ਵਾ, ਉਹਦੇ ਤੇ ਜਿਹੜੀ ਇਨਕੁਆਇਰੀ ਹੋਣੀ ਆ, ਕਿਹੜੇ ਕਿਹੜੇ ਬੰਦੇ ਆ, ਉਹਦੇ ਲਈ ਟਾਈਮ ਲੱਗਦਾ 5-7 ਦਿਨਾਂ 'ਚ ਉਹ ਵੀ ਅੱਗੇ ਵਧਾਂਗੇ।
ਜੀ, ਠੀਕ ਹੈ।
ਮੰਤਰੀ ਜੀ, ਸੀਐਮ ਸਾਹਿਬ ਦੀ ਸਿਹਤ ਦਾ ਕੀ ਹੈ?
ਹਾਂ, ਤੁਹਾਡੀ ਸਰਕਾਰ ਤੋਂ ਪਹਿਲਾਂ ਹੀ ਹੋਇਆ ਹੋਇਆ ਜੀ ਇਹ ਤਾਂ।
ਮੈਂ ਕਹਿੰਦਾ ਚਾਹੇ ਪਹਿਲਾਂ ਹੋਵੇ ਚਾਹੇ ਮਗਰੋਂ, ਮੇਰਾ ਇੱਕ
ਮੰਤਰੀ ਜੀ,
ਠੀਕ ਹੈ, ਹਾਂਜੀ ਹਾਂਜੀ,
ਸੈਕਿੰਡ ਜੀ, ਚਾਹੇ ਪਹਿਲਾਂ ਹੋਵੇ ਚਾਹੇ ਮਗਰੋਂ ਹੋਵੇ, ਨਜਾਇਜ਼ ਕੰਮ, ਗਲਤ ਕੰਮ, ਇਲੀਗਲ ਕੰਮ ਨਾ ਕਿਸੇ ਨੂੰ ਕਰਨ ਦੀ ਇਜਾਜ਼ਤ ਸੀ, ਨਾ ਹੈ ਤੇ ਨਾ ਕਦੇ ਹੋਊਗੀ।
ਬਿਲਕੁਲ।
ਹਾਂਜੀ,
ਸੀਐਮ ਸਾਹਿਬ ਦੀ ਸਿਹਤ ਬਾਰੇ ਕੀ ਹੋਇਆ ਜੀ ਗੱਲ?
ਨਹੀਂ ਠੀਕ ਹੈ ਜੀ, ਉਹ ਜਿਹੜਾ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਜਿਹੜਾ ਮੈਡੀਕਲ ਬੁਲੇਟਿਨ ਹੈ ਜਿਹੜਾ ਉਹ ਰਿਲੀਜ਼ ਕੀਤਾ, ਥੋੜਾ ਜਿਹਾ ਜਿਹੜਾ ਸੀਗਾ ਉਹ ਇੱਕ ਆਰਟਰੀ ਹੈ ਜਿਹੜੀ ਉਹਦੀ ਇਨਫਲੇਮੇਸ਼ਨ ਹੋਈ ਹੋਈ ਸੀਗੀ ਹਾਰਟ ਦੀ, ਪਰ ਹੁਣ ਠੀਕ ਨੇ, ਬਿਲਕੁਲ ਸਟੇਬਲ ਨੇ, ਨਾਰਮਲਾਈਜ਼ ਨੇ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਬਿਲਕੁਲ ਹੀ is fit and fine.
ਤੇ ਹਰਿਆਣੇ 'ਚ ਕਿਵੇਂ ਕਿਸ ਤਰ੍ਹਾਂ ਚੱਲ ਰਿਹਾ ਜੀ ਚੁਣਾਵ ਪ੍ਰਚਾਰ?
ਦੇਖੋ, ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜਿਹੜਾ ਮੈਂ ਵੀ ਪਰਸੋਂ ਜਗਾਧਰੀ ਹੈ ਜਿਹੜਾ ਹੋ ਕੇ ਆਇਆ ਤੇ ਬਹੁਤ ਵੱਡੀ ਵੱਡੀ ਗੈਦਰਿੰਗ ਸੀਗੀ ਜਿਹਦੀ ਲੋਕਾਂ ਦੀ, ਔਰ ਮੈਂ ਮੰਨ ਕੇ ਚੱਲਦਾ ਵੀ ਹਰਿਆਣੇ ਦੇ ਲੋਕ ਵੀ ਇਹ ਸਮਝ ਚੁੱਕੇ ਵੀ ਜੇ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਬਿਨਾਂ ਪੈਸਿਆਂ ਤੋਂ, ਸਿਫਾਰਸ਼ਾਂ ਤੋਂ ਨੌਕਰੀਆਂ ਮਿਲ ਸਕਦੀਆਂ ਨੇ, 300 ਯੂਨਿਟ ਬਿਜਲੀ ਹਰ ਘਰ ਨੂੰ ਮਿਲ ਸਕਦੀ ਹੈ, ਹੈਲਥ ਔਰ ਐਜੂਕੇਸ਼ਨ ਤੇ ਇੰਨੇ ਵੱਡੇ ਪੱਧਰ ਦੇ ਉੱਪਰ ਕੰਮ ਹੋ ਸਕਦਾ ਹੈ, ਤੇ ਫਿਰ ਇਹ ਕੰਮ ਹਰਿਆਣੇ ਦੇ ਲੋਕ ਵੀ ਹੱਕਦਾਰ ਨੇ ਇਸ ਦੇ। ਸੋ ਇੱਕ ਅੰਡਰ ਕਰੰਟ ਹੈ ਜਿਹੜਾ ਉਹ ਬਹੁਤ ਮਜ਼ਬੂਤ ਹੈ ਤੇ ਮੈਂ ਸਮਝਦਾ ਕਿ ਉਹੀ ਅੰਡਰ ਕਰੰਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਸਕਸੈਸ ਕਾਮਯਾਬੀ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਵਾਲੇ ਦਿਨ ਦੇਖਣ ਨੂੰ ਮਿਲੂਗਾ।
ਉਰੇ ਦੇ ਜਿਹੜੇ ਸੁਨਾਮ ਦੇ ਧਾਰਮਿਕ ਸੰਗਠਨ ਨੇ, ਉਹਨਾਂ ਨੇ ਤੁਹਾਡੇ ਤੋਰਨ ਗੇਟ ਨੂੰ ਲੈ ਕੇ ਬੜੀ ਪ੍ਰਸ਼ੰਸਾ ਕੀਤੀ ਹੈ, ਪਰ ਉਹ ਉਹਨਾਂ ਦੀ ਚਰਚਾ ਵੀ ਇਹ ਤੇ ਤੋਰਨ ਗੇਟ ਨਹੀਂ ਲਿਖਿਆ ਗਿਆ।
ਨਹੀਂ ਲਿਖੇ ਕਿੱਥੇ ਜੀ ਇਹ? ਬਣ ਤਾਂ ਲੈਣ ਦੋ ਕੁਛ, ਇਹ ਤਾਂ ਮੇਰਾ ਪੁਆਇੰਟ ਸਮਝੋ ਤੁਸੀਂ
ਸਵਾਗਤੀ ਗੇਟ ਇਹ ਸਵਾਗਤੀ।
ਹਾਂਜੀ ਹਾਂ।
ਕਾਹਤੇ ਲਿਖਾਈਏ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਨਾਮ ਵਾਲੇ ਪਾਸੇ ਨਾ ਜਾਓ, ਤੁਸੀਂ ਕਾਮ ਵਾਲੇ ਪਾਸੇ ਜਾਓ।
ਬਿਲਕੁਲ।
ਮੈਨੂੰ ਜੋ ਸੰਗਤ ਨੇ ਹੁਕਮ ਕੀਤਾ ਸੀਗਾ, ਇੰਨੇ ਮੇਰੇ ਵੀਰਾਂ ਨੇ ਹੁਕਮ ਕੀਤਾ ਸੀਗਾ, ਉਹ ਅੱਜ ਕੰਪਲੀਟ ਹੋ ਗਿਆ। ਪਹਿਲਾਂ ਹੀ ਆਪਾਂ ਜਦੋਂ ਕੰਮ ਕਰਦੇ ਆ ਨਾ ਜੀ, ਨਾਮ ਆਪਣੇ ਆਪ ਹੋ ਜਾਂਦਾ ਹੁੰਦਾ। ਔਰ ਜਿਨ੍ਹਾਂ ਸਾਥੀਆਂ ਨੇ ਹੁਕਮ ਕੀਤਾ ਸੀਗਾ ਉਹਨਾਂ ਦੀਆਂ ਭਾਵਨਾਵਾਂ, ਮੇਰੀਆਂ ਭਾਵਨਾਵਾਂ, ਤੁਹਾਡੀਆਂ ਭਾਵਨਾਵਾਂ, ਸਾਰੇ ਦੀ ਆਪਣੀ ਭਾਵਨਾਵਾਂ ਜੁੜੀਆਂ ਹੋਈਆਂ ਨੇ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਕੋਈ ਵੀ ਇਹੋ ਜਿਹੀ ਆਪਾਂ ਨੂੰ ਜਿਹਦੇ ਨਾਲ ਕੋਈ ਕੰਟਰੋਵਰਸੀ, ਨੈਗੇਟਿਵਿਟੀ ਹੋਵੇ, ਉਹ ਨਹੀਂ ਕਰਨੀ ਚਾਹੀਦੀ ਹੈ।
ਤੇ ਅਮਨ ਜੀ ਵਧੀਆ ਕੰਮ ਕਰ
ਜਾਖੜ ਸਾਹਿਬ ਖਾਮੋਸ਼ ਨੇ ਜੀ, ਜਾਖੜ ਸਾਹਿਬ ਖਾਮੋਸ਼ ਨੇ, ਨਾ ਉਹਨਾਂ ਦਾ ਕੋਈ ਬਿਆਨ ਆ ਰਿਹਾ।
ਹਾਂਜੀ,
ਬੀਜੇਪੀ ਵਾਲੇ ਕਹਿੰਦੇ ਨੇ ਵੀ ਕੋਈ ਬਿਆਨ ਨਹੀਂ ਦੇ ਰਹੇ।
ਅਸਤੀਫਾ ਨਹੀਂ ਦਿੱਤਾ ਜੀ, ਕਹਿੰਦੇ ਉਹ ਕਹਿੰਦੇ ਬੀਜੇਪੀ ਵਾਲੇ।
ਨਹੀਂ ਚਲੋ ਹੁਣ ਜੇ ਜਾਖੜ ਸਾਹਿਬ ਪਹੁੰਚ ਰਹੇ ਹੋ ਤਾਂ ਉਹਨਾਂ ਨੂੰ ਬੁਲਾਓ, ਮੇਰੇ ਤੋਂ ਕਾਹਨੂੰ ਬੁਲਾਉਂਦੇ?
ਅਮਨ ਜੀ, ਜਿਹੜੇ ਪ੍ਰੋਜੈਕਟ ਚੱਲਦੇ ਨੇ, ਨਹੀਂ ਚਲੋ ਵਧੀਆ ਚੱਲਦੇ ਨੇ। ਆ ਹੁਣ ਪੁਲ ਦੇ ਥੱਲੇ ਜੀ ਪਾਰਕ ਦਾ ਕੰਮ ਚੱਲ ਰਿਹਾ, ਇੰਨੀ ਦੇਰ ਤੋਂ ਬੰਦ ਪਿਆ ਜੀ। ਹੁਣ ਠੇਕੇਦਾਰ ਉਹ ਰੇਲਵੇ ਦੀ ਵਾਰ ਕਦੇ ਰੋਕ ਦਿੰਦਾ ਜੀ, ਕਦੇ ਚਾਲੂ ਕਰ ਦਿੰਦਾ, ਇੰਨੀ ਦੇਰ 9 ਮਹੀਨੇ ਹੋ ਗਏ ਜੀ। ਸਰ ਇਹਨਾਂ ਨੂੰ ਖੜਕਾਓ ਥੋੜਾ ਮੋਟਾ ਤਾਂ ਕੰਮ ਤਾਂ ਪੂਰ ਚੜੇ ਨਾ ਜੀ।
ਦੇਖੋ, ਗੱਲ ਨੂੰ ਸਮਝੋ ਇੱਕ ਮਿੰਟ। ਉਸ ਰੇਲਵੇ ਰੋਡ ਦੀ ਜੇ ਆਪਾਂ ਗੱਲ ਕਰ ਲਈਏ ਕੰਧ ਦੀ, ਉੱਥੇ ਪਹਿਲਾਂ ਹੁਣ ਜੇ ਤਾਂ ਐਂ ਚਾਹੁੰਦੇ ਆ ਆਪਾਂ, ਹੁਣ ਪੁਰਾਣੀਆਂ ਆਦਤਾਂ ਆਹ ਠੇਕੇਦਾਰ ਪੂਰੇ ਵੀ ਖੜੇ ਨੇ, ਇਹਨਾਂ ਦੀਆਂ ਪੁਰਾਣੀਆਂ ਆਦਤਾਂ ਹੌਲੀ ਹੌਲੀ ਜਾਣਗੀਆਂ। ਇਹਨਾਂ ਦਾ ਵੀ ਗੁਰੂ ਹੈਗਾ ਇੱਕ ਸੁਨਾਮ ਸ਼ਹਿਰ 'ਚ, ਠੀਕ ਹੈ ਨਾ। ਹੁਣ ਜੇ ਤਾਂ ਚਾਹੁੰਦੇ ਹੋ ਵੀ ਉਹੀ ਤੁੱਥ ਮੁੱਥ ਕਰਕੇ ਅਸੀਂ ਕੰਮ ਚਲਾਈ ਚੱਲੀਏ, ਉਹ ਤਾਂ ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਹੁਣ ਜੇ ਉਸ ਸੜਕ ਦੀ ਗੱਲ ਕਰ ਲਈਏ, ਪਹਿਲਾਂ ਉੱਥੇ ਟਾਈਲਾਂ ਆ ਗਈਆਂ, ਟਾਈਲਾਂ ਦਾ ਅਸਲ ਲੈਬੋਰੇਟਰੀ ਤੋਂ ਇੰਟਰਲੌਕ ਟਾਈਲਸ ਆ ਗਈਆਂ, ਉਹਦਾ ਅਸੀਂ ਲੈਬੋਰੇਟਰੀ ਤੋਂ ਚੈੱਕ ਕਰਾਇਆ, ਉਹਦੀ ਸਟਰੈਂਥ ਘੱਟ ਸੀ, ਉਹਦੀ ਵਿਡਥ ਘੱਟ ਸੀ। ਅਸੀਂ ਉਹ ਹਜ਼ਾਰਾਂ ਟਾਈਲਾਂ ਅਸੀਂ ਵਾਪਸ ਭੇਜੇ ਵੀ ਆਹ ਨਹੀਂ ਚੱਲਣ ਦੇਣਾ ਹੈਗਾ, ਅਸੀਂ ਚਾਹੇ ਕੰਮ 10 ਦਿਨ ਲੇਟ ਹੋ ਜਾਏ ਪਰ ਕੰਮ ਹੈ ਜਿਹੜਾ ਉਹ ਸਹੀ ਕਰਾਉਣਾ ਹੈ। ਉਹ ਆਈਆਂ, ਫਿਰ ਸਾਡੇ ਕਮੇਟੀ ਦੀ ਟੀਮ ਨੇ ਉੱਥੇ ਜਾ ਕੇ ਇੰਸਪੈਕਸ਼ਨ ਕੀਤੀ, ਉਹਦੇ 'ਚ ਗਟਕੇ ਜਿਹੜਾ ਉਹ ਘੱਟ ਪਿਆ ਸੀ, ਉਹ 2 ਇੰਚ ਪਿਆ ਹੋਇਆ ਸੀਗਾ। ਉਹ ਕਿਹਾ ਵੀ ਹੁਣ ਸਾਰੀਆਂ ਪੱਟ ਦੁਬਾਰਾ ਪਾਉਣਾ। ਹੁਣ ਇਹ ਆਪਦੀਆਂ ਆਦਤਾਂ ਤੋਂ ਮਜਬੂਰ ਨੇ, ਮੈਂ ਆਪਦੀਆਂ ਆਦਤਾਂ ਤੋਂ ਮਜਬੂਰ ਹਾਂ।
ਤੇ ਬੱਸ ਸਟੈਂਡ ਤੱਕ ਵੀ ਕਿਹਾ ਹੋਇਆ ਜੀ ਉਹਨੇ, ਬੱਸ ਸਟੈਂਡ ਤੱਕ ਵੀ ਕਿਹਾ ਹੋਇਆ ਵੀ ਉਹ ਮੈਂ ਫ੍ਰੀ ਬਣਵਾਉਂਗਾ।
ਸੋ ਇਸ ਕਰਕੇ ਜਿਹੜਾ ਉਹ ਵੀ ਕੋਈ ਨਹੀਂ, ਪਹਿਲਾਂ ਇਹ ਜੇ ਪਿਛਲਾ ਬਣਦਾ ਤਾਂ ਹੋਣ ਦੋ, ਉਹਨੂੰ ਪਹਿਲੇ ਨਾ ਕਹਿ ਕੇ ਕਿ ਭਜਾ ਲਿਓ ਤੁਸੀਂ, ਖੜ੍ਹ ਜਾਓ, ਮੈਨੂੰ ਕੰਮ ਕਰਾ ਲੈਣ ਦਿਓ।
ਇੱਕ ਵੱਡੀ ਖੁਸ਼ਖਬਰੀ ਆ ਰਹੀ ਸੀ ਜੀ ਵੀ ਡਿਪਟੀ CM Aman Arora ਬਣਨ ਜਾ ਰਹੇ ਨੇ ਜੀ, ਸਾਨੂੰ ਵੀ ਬੜੀ ਖੁਸ਼ੀ ਹੋਈ। ਇਹ ਕਿੱਥੇ ਰਹਿ ਗਿਆ ਜੀ ਕੰਮ, ਥੋੜਾ ਜਿਹਾ ਰਿਹਾ ਹੋਇਆ ਜੀ।
ਦੇਖੋ ਇਸ ਤਰ੍ਹਾਂ ਹੈ ਕਿ ਚਲੋ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਇਹਨੂੰ ਖੁਸ਼ੀ ਦੀ ਖਬਰ ਦੇ ਰੂਪ ਚ ਦੇਖਦੇ ਹੋ, ਪਰ ਇਹ ਮੈਨੂੰ ਛੱਡ ਕੇ ਮੈਨੂੰ ਲੱਗਦਾ ਬਾਕੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੀਗਾ। ਮੇਰੀ ਬੇਨਤੀ ਇਹ ਹੈ, ਮੇਰੀ ਆਪਦੀ ਨੇਚਰ ਹੈ, ਮੈਂ ਨਾ ਕਦੇ ਇਹੋ ਜਿਹੀ ਗੱਲ ਆਪਦੀ ਲੀਡਰਸ਼ਿਪ ਨਾਲ ਨਾ ਕਦੇ ਕਹੀ ਹੈ, ਨਾ ਕਹਿਣੀ ਹੈ, ਨਾ ਮੰਗੀ ਹੈ, ਨਾ ਮੰਗਣੀ ਹੈ। ਹਾਂ, ਇਹ ਠੀਕ ਹੈ ਵੀ ਜੋ ਲੋਕਾਂ ਨੇ ਡਿਊਟੀ ਲਾਈ ਹੈ, ਜੋ ਪਾਰਟੀ ਨੇ, ਜੋ ਸਰਕਾਰ ਨੇ ਡਿਊਟੀ ਲਾਈ, ਉਹਨੂੰ 100% ਇਮਾਨਦਾਰੀ, ਵਫਾਦਾਰੀ, ਕਮਿਟਮੈਂਟ ਦੇ ਨਾਲ ਉਹ ਕਰੀ ਚੱਲੋ। ਸੋ ਇਹ ਤਾਂ ਮੈਂ ਤਾਂ ਇਸ ਗੱਲ ਨਾਲ ਹੀ ਬੜਾ ਸੈਟੀਸਫਾਈਡ ਹਾਂ ਜੇ ਪ੍ਰਮਾਤਮਾ 3 ਕਰੋੜ ਦੀ ਪੋਪੂਲੇਸ਼ਨ ਹੈ ਪੰਜਾਬ 'ਚ, 3 ਕਰੋੜਾਂ 'ਚ 117 ਚ ਆ ਗਏ ਤੁਸੀਂ, 117 ਚੋਂ ਫੇਰ ਤੁਸੀਂ ਗਾਂਹ 16 ਚੋਂ ਆ ਜਾਓ, 16 ਚੋਂ ਫੇਰ ਤੁਸੀਂ ਦੂਜੇ ਤੀਜੇ ਨੰਬਰ ਤੇ ਆ ਜਾਓ। ਹੋਰ ਦੱਸੋ ਕੀ ਭਾਲਦੇ ਹੋ ਤੁਸੀਂ? ਸੁਨਾਮ ਵਾਲੇ ਖੁਸ਼ ਰਿਹਾ।
ਇੱਕ ਆਖਰੀ।